Punjab 'ਚ ਕਿਸਾਨਾਂ ਦੇ ਅੰਦੋਲਨ ਨੇ ਬੀਜੇਪੀ ਨੂੰ ਅਨਈਜ਼ੀ ਕਰ ਦਿੱਤਾ ਹੈ। ਬੀਜੇਪੀ ਦੇ ਕੇਂਦਰ ਦੇ ਮੰਤਰੀ, ਪੰਜਾਬ ਦੇ ਲੀਡਰ ਕਿਸਾਨਾਂ ਨੂੰ ਖੇਤੀ ਕਾਨੂੰਨ ਦੇ ਫਾਇਦੇ ਸਮਝਾਉਣ 'ਚ ਜੁਟੇ ਨੇ, ਕਹਿ ਰਹੇ ਨੇ ਇਸ 'ਚ ਕੁਝ ਵੀ ਬੁਰਾ ਨਹੀਂ ਹੈ, ਪਰ ਕਿਸਾਨ ਨੂੰ ਬੀਜੇਪੀ ਦੀ ਨੀਅਤ ਤੇ ਸ਼ੱਕ ਹੈ ਤੇ ਭਵਿੱਖ ਨੂੰ ਲੈ ਕੇ ਚਿੰਤਾ ਸਤਾ ਰਹੀ ਹੈ, ਇਸੇ ਲਈ ਸੜਕਾਂ ਪਟੜੀਆਂ ਤੇ ਡਟਿਆ ਹੋਇਆ ਹੈ। ਬੀਜੇਪੀ ਦੇ ਲੀਡਰਾਂ ਦਾ ਘਿਰਾਓ ਹੋ ਰਿਹਾ ਹੈ, ਕਿਸਾਨ ਖੁੱਲ੍ਹ ਕੇ ਡਟੇ ਹੋਏ ਨੇ ਤੇ ਇਸ ਘਿਰਾਓ ਵਾਲੀ ਰਣਨੀਤੀ ਤੇ ਸਿਆਸਤ ਵੀ ਤੇਜ਼ ਹੈ। ਪੂਰੀ ਪਿਕਚਰ ਦੇਖੋ।
ਆਰਐਸਐਸ ਮੋਦੀ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਬੀਜੇਪੀ ਆਰਐਸਐਸ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਪੰਜਾਬ ਬੀਜੇਪੀ ਦੇ ਸਾਬਕਾ ਪ੍ਰਧਾਨ vijay sampla, ਮੁਕਤਸਰ 'ਚ ਇਹਨਾਂ ਨੂੰ ਵੱਡੇ ਵਿਰੋਧ ਦਾ ਸਾਹਮਣਾ ਕਰਨਾ ਪਿਆ। ਖੇਤੀ ਕਾਨੂੰਨ ਖਿਲਾਫ ਖਪੇ ਕਿਸਾਨਾਂ ਨੇ ਇਸ BJP Leader ਦਾ ਰਾਹ ਰੋਕ ਲਿਆ। ਸਾਂਪਲਾ ਵੀ ਸੜਕ ਤੇ ਵਰਕਰਾਂ ਸਣੇ ਡਟ ਕੇ ਧਰਨਾ ਦੇਣ ਦੇ ਲਈ। ਇਹ ਜਲਾਲਾਬਾਦ ਜਾ ਰਹੇ ਸੀ। ਪਿੰਡ ਚੱਕ ਜਾਨੀਸਰ 'ਚ ਦਲਿਤ ਨੌਜਵਾਨ ਨਾਲ ਹੋਈ ਕੁੱਟਮਾਰ ਮਾਮਲੇ 'ਚ ਪੀੜਤ ਪੱਖ ਦਾ ਹਾਲ ਜਾਣਨ ਲਈ, ਪਰ ਗੋ ਬੈਕ ਦੇ ਨਾਅਰਿਆਂ ਨੇ ਸਾਂਪਲਾ ਨੂੰ ਪਰੇਸ਼ਾਨ ਕਰ ਦਿੱਤਾ। ਸਾਂਪਲਾ ਨੂੰ ਇਸ ਪਿੱਛੇ ਕਾਂਗਰਸ ਦੀ ਸਾਜ਼ਿਸ਼ ਲੱਗਦੀ ਹੈ, ਪਰ ਕਿਸਾਨ ਡਟ ਕੇ ਕਹਿ ਰਹੇ ਨੇ ਅਸੀਂ ਬੀਜੇਪੀ ਨੂੰ ਪੰਜਾਬ 'ਚ ਪੈਰ ਰੱਖਣ ਨਹੀਂ ਦੇਣਾ।
ਅਸੀਂ ਪਿੰਡ ਜਾ ਰਹੇ ਸੀ ਜਿੱਥੇ ਦਲਿਤ ਲੜਕੇ ਨੂੰ ਪਿਸ਼ਾਬ ਪਿਲਾਇਆ ਔਰ ਉਹਨਾਂ ਦੇ ਨਾਲ ਅਤਿਆਚਾਰ ਹੋਇਆ, ਕੁੱਟਮਾਰ ਹੋਈ ਹੈ ਔਰ ਇਹ ਵੀ ਦੱਸਿਆ ਗਿਆ ਸੀ ਕਿ ਉਹ ਕੁੱਟਮਾਰ ਕਰਨ ਵਾਲੇ ਵੀ ਕਾਂਗਰਸੀ ਸੀ। ਔਰ ਅੱਜ ਜਿਹੜਾ ਸਾਡਾ ਰਾਸਤਾ ਰੋਕ ਰਹੇ ਆ, ਇਹ ਕਿਸਾਨਾਂ ਦੇ ਕਿਸਾਨ ਨਹੀਂ, ਕਿਸਾਨਾਂ ਦੀ ਆੜ ਦੇ ਵਿੱਚ ਇੱਥੇ ਕਾਂਗਰਸ ਯੂਥ ਦਾ ਜ਼ਿਲ੍ਹਾ ਪ੍ਰਧਾਨ ਸੀ ਗੁਰਦਾਸ ਸਿੰਘ, ਉਹ ਇੱਥੋਂ ਬੈਠਾ ਗਿਆ। ਜਦੋਂ ਅਸੀਂ ਦੋ ਤਿੰਨ ਵਾਰੀ ਕੀਤਾ ਤੇ ਉਹ ਖਿਸਕ ਗਿਆ, ਪਰ ਉਹਦੀ ਲੋਕਾਂ ਨੇ ਇੱਥੇ ਵੀਡੀਓ ਬਣਾਈ ਆ, ਉਹ ਆਪ ਬੈਠਾ ਸੀ। ਔਰ ਇੱਥੇ ਰਾਜਨੀਤਿਕ ਦਲ ਕਰ ਰਹੇ ਆ ਔਰ ਸਾਡਾ ਰਾਸਤਾ ਰੋਕ ਰਹੇ ਆ।
ਅਸੀਂ ਪਿਛਲੇ ਪੰਦਰਾਂ ਦਿਨਾਂ ਤੋਂ ਰੇਲਾਂ ਦੀਆਂ ਲੀਹਾਂ ਤੇ ਬੈਠੇ ਹਾਂ ਕਾਲੇ ਕਾਨੂੰਨ ਨੂੰ ਰੱਦ ਕਰਾਉਣ ਵਾਸਤੇ। ਉਹਦੇ ਸਬੰਧ 'ਚ ਇਹਨਾਂ ਨੇ ਸਾਡੇ ਉਲਟ ਪ੍ਰਚਾਰ ਸ਼ੁਰੂ ਕਰਨਾ ਕੀਤਾ ਸੀ ਵੀ ਅਸੀਂ ਪਿੰਡਾਂ ਜਾ ਕੇ ਕਿਸਾਨਾਂ ਨੂੰ ਸਮਝਾਵਾਂਗੇ। ਅੱਜ ਇਹਨਾਂ ਨੂੰ ਅਸੀਂ ਸਮਝਾ ਕੇ ਤੋਰਿਆ ਵੀ ਜਿਹੜੇ ਕਾਨੂੰਨ ਆ ਇਹ ਸਾਡੀ ਆਉਣ ਵਾਲੀ ਨਸਲ ਦੇ ਮੌਤ ਦੇ ਵਾਰੰਟ ਆ। ਅਸੀਂ ਆਉਣ ਵਾਲੀ ਨਸਲ ਦੇ ਮੌਤ ਦੇ ਵਾਰੰਟ ਨਹੀਂ ਲੈਣੇ, ਚਾਹੇ ਸਾਨੂੰ ਆਪਦੀ ਮੌਤ ਵੀ ਕਿਉਂ ਨਾ ਸਹੇੜਨੀ ਪਵੇ, ਸਾਨੂੰ ਫਾਂਸੀ ਦੇ ਫੰਦੇ ਤੇ ਕਿਉਂ ਨਾ ਚੜ੍ਹਨਾ ਪਵੇ, ਅਸੀਂ ਇੱਕ ਵੀ ਬੀਜੇਪੀ ਦੇ ਵਰਕਰ ਨੂੰ ਪਿੰਡਾਂ ਦੇ ਵਿੱਚ ਨਹੀਂ ਆਉਣ ਦੇਵਾਂਗੇ।
ਤੇ ਸਾਡੇ ਜਿਹੜੇ ਆਗੂ ਸਾਹਿਬਾਨ ਸੀ ਜਥੇਬੰਦੀਆਂ ਦੇ, ਬੀਜੇਪੀ ਆਗੂਆਂ ਨੇ ਉੱਥੇ ਸੱਦ ਕੇ ਨਿਰਾਦਰ ਕੀਤਾ। ਅਸੀਂ ਉਦੋਂ ਅੱਜ ਇਹਨਾਂ ਦਾ ਉਸ ਮਸਲੇ ਦੇ ਰੋਸ ਵਜੋਂ ਵੱਧ ਨਿਰਾਦਰ ਕੀਤਾ ਔਰ ਪੁੱਠਾ ਬਹਿ ਕੇ ਇਹਨੂੰ ਮੋੜਿਆ ਵੀ ਅਸੀਂ ਪੰਜਾਬ ਦੇ ਵਿੱਚ ਕਿਤੇ ਵੀ ਬੀਜੇਪੀ ਨੂੰ ਪੈਰ ਨਹੀਂ ਰੱਖਣ ਦੇਵਾਂਗੇ।
ਉਹਨਾਂ ਦਾ ਇਲਜ਼ਾਮ ਹੈ, ਕਹਿੰਦੇ ਵੀ ਇਹ ਧਰਨਾ ਕਾਂਗਰਸ ਦਾ ਹੈ।
ਕਾਂਗਰਸ ਦਾ ਨਹੀਂ, ਜੇ ਤੁਸੀਂ ਮੈਨੂੰ ਵੇਖਿਆ ਅੱਜ ਤੋਂ ਦਸ ਪੰਦਰਾਂ ਵੀਹ ਸਾਲ ਪਹਿਲਾਂ ਕਿਸੇ ਪਾਰਟੀ ਨਾਲ, ਕਾਂਗਰਸ ਨਾਲ, ਅਕਾਲੀ ਨਾਲ, ਫਿਰ ਤਾਂ ਤੁਸੀਂ ਕਹਿ ਸਕਦੇ ਜੇ, ਪਰ ਉਹ ਜੋ ਮਰਜ਼ੀ ਕਹਿਣ। ਇਹ vijay sampla ਸੀ, ਇਹਨਾਂ ਜਾਨੀ ਸਰ ਜਾਣਾ ਸੀ। ਰਾਤ ਦਸ ਨੂੰ ਸਵੇਰ ਤੜਕੇ ਪਤਾ ਲੱਗਾ ਵੀ vijay sampla ਆ ਰਹੇ ਨੇ ਤੇ ਦਾਸ ਨੇ ਸੰਗਤ ਨਾਲ ਰਲ ਕੇ ਫੈਸਲਾ ਕੀਤਾ ਤੇ ਅਸੀਂ ਉਹਦਾ ਜਿਹੜਾ ਪ੍ਰੋਟੈਸਟ ਕਰਨਾ ਸ਼ੁਰੂ ਕੀਤਾ। ਅਸੀਂ ਪੰਜ ਛੇ ਥਾਵਾਂ ਤੇ ਰੋਡ ਤੇ ਨਾਕੇ ਲਾਏ ਸੀ। ਵਧਾਈ ਵੀ ਨਾਕਾ ਸੀ ਸਾਡਾ, ਲੱਖੇ ਦੀ ਮੰਡੀ ਤੋਂ ਉਰਲੇ ਪਾਸੇ ਵੀ ਨਾਕਾ ਸੀ ਔਰ ਇੱਥੇ ਵੀ ਸੀ, ਰੂੜਿਆਂ ਵਾਲੀ ਵੀ ਸੀ। ਅਸੀਂ ਉਸ ਗੱਲ ਦੇ ਵਿੱਚ ਕਾਮਯਾਬ ਹੋਏ ਇਹਨਾਂ ਨੂੰ ਪੁੱਠੇ ਮੋੜਨ ਦੇ ਵਿੱਚ।
ਖੇਤੀ ਕਾਨੂੰਨ ਖਿਲਾਫ ਡਟੇ ਕਿਸਾਨਾਂ ਦੀ ਰਣਨੀਤੀ 'ਚ ਬੀਜੇਪੀ ਲੀਡਰਾਂ ਦਾ ਘਿਰਾਓ ਸ਼ਾਮਲ ਹੈ, ਪਰ ਬੀਜੇਪੀ ਨੂੰ ਹਰ ਘਟਨਾ ਪਿੱਛੇ ਕਾਂਗਰਸ ਦਾ ਹੱਥ ਲੱਗਦਾ ਹੈ। ਬੀਜੇਪੀ ਦੇ ਲੀਡਰਾਂ ਨਾਲ ਕੁਝ ਵੀ ਮਾੜਾ ਹੋਵੇ, ਉਹ ਕਾਂਗਰਸ ਖਿਲਾਫ ਡਟ ਜਾਂਦੇ ਨੇ। ਆ ਦੋ ਅਕਤੂਬਰ ਦੀ ਤਸਵੀਰ ਵੇਖ ਲਓ। ਬੀਜੇਪੀ ਦੇ ਜਨਰਲ ਸਕੱਤਰ ਤਰੁਣ ਚੁੱਘ ਕਿਸਾਨਾਂ ਨੂੰ ਫਾਇਦੇ ਸਮਝਾ ਰਹੇ ਸਨ ਖੇਤੀ ਕਾਨੂੰਨ ਦੇ। ਅੰਮ੍ਰਿਤਸਰ ਦੀ ਤਹਿਸੀਲ ਅਜਨਾਲਾ ਦੇ ਪਿੰਡ ਹਰਸ਼ਾ ਸ਼ੀਨਾ ਪਹੁੰਚੇ, ਪਰ ਕਿਸਾਨ ਮੰਨੇ ਨਹੀਂ ਤੇ ਜਾਂਦੇ ਹੋਏ ਤਰੁਣ ਚੁੱਘ ਦੀ ਗੱਡੀ ਨੂੰ ਰੋਕ ਲਿਆ ਗਿਆ ਤੇ ਆਖਿਰ 'ਚ ਪਿਛਲੇ ਗੇਟ ਜ਼ਰੀਏ ਚੁੱਘ ਨੂੰ ਭੱਜਣਾ ਪਿਆ। ਬਾਰਾਂ ਅਕਤੂਬਰ ਪੰਜਾਬ ਬੀਜੇਪੀ ਪ੍ਰਧਾਨ ਅਸ਼ਵਨੀ ਸ਼ਰਮਾ ਤੇ ਹਮਲਾ ਹੋਇਆ, ਗੱਡੀ ਨੂੰ ਨੁਕਸਾਨ ਪਹੁੰਚਿਆ, ਆਪ ਵਾਲ-ਵਾਲ ਬਚੇ ਤੇ ਖੂਬ ਸਿਆਸੀ ਹੱਲਾ ਹੋਇਆ।
ਜਿੱਥੇ ਮੇਰੇ ਤੇ ਹਮਲਾ ਹੋ ਰਿਹਾ, ਉੱਥੇ ਕਿਸਾਨਾਂ ਨਾਲ ਬੈਠੇ ਨੇ, ਲੇਕਿਨ ਪੁਲਿਸ ਨਦਾਰਦ ਹੈ। ਉਹ ਟਾਈਮ ਉਸ ਟਾਈਮ ਪੁਲਿਸ ਨਹੀਂ ਹੈ ਉੱਥੇ। ਇਹ ਕਿਸ ਗੱਲ ਦਾ ਸੰਕੇਤ ਦਿੰਦਾ? ਹੋਰ ਹਾਲਤ ਸਮਝ ਲਓ, ਇਹ ਸੁਰੱਖਿਆ ਦੀ ਗੱਲਾਂ ਕਰ ਰਹੇ ਨੇ, ਸੁਰੱਖਿਆ ਵਧਾਤੀ, ਇਹ ਕਰਤਾ, ਉਹ ਕਰਤਾ। ਡੀਜੀਪੀ ਨੂੰ ਇਹ ਵੀ ਨਹੀਂ ਪਤਾ ਕਿ ਉਸ ਵੇਲੇ ਮੇਰੇ ਨਾਲ ਪੰਜ ਗਨਮੈਨ ਸੀ ਬਸ, ਉਹ ਕਹਿੰਦਾ ਸੱਤ ਗਨਮੈਨ। ਕਿਸੇ ਕਿੰਨੀ ਸੀਰੀਅਸ ਹੈ ਸਰਕਾਰ। ਇਹ ਤੋਂ ਇਹ ਸਾਡੇ ਇਲਜ਼ਾਮਾਂ ਦੇ ਕਾਰਨ ਨੇ। ਉਹ ਇੱਧਰ ਉੱਧਰ ਦੀਆਂ ਗੱਲਾਂ ਕਰਨ ਦੇ ਉੱਤੇ, ਇਹਨਾਂ ਕਾਰਨਾਂ ਦੇ ਉੱਤੇ ਆਪਣਾ ਸਪਸ਼ਟੀਕਰਨ ਦੇ। ਸਾਨੂੰ ਰੋਕਿਆ ਕਿਉਂ ਜਾ ਰਿਹਾ? ਸਾਨੂੰ ਕਿਉਂ ਰੋਕਿਆ ਜਾ ਰਿਹਾ? ਅਸੀਂ ਕੀ ਕਹਿ ਰਹੇ ਹਾਂ? ਅਸੀਂ ਕਹਿ ਰਹੇ ਹਾਂ ਅਸੀਂ ਕਿਸਾਨਾਂ ਨਾਲ ਸੰਵਾਦ ਕਰਨਾ ਚਾਹੁੰਦੇ ਹਾਂ। ਅਸੀਂ ਕਹਿੰਦੇ ਹਾਂ ਕਿ ਅਸੀਂ ਕਿਸਾਨਾਂ ਨੂੰ ਇਹ ਤਿੰਨ ਜਿਹੜੇ ਕਾਨੂੰਨ ਬਣਾਏ ਨੇ, ਇਹਦਾ ਪੰਜਾਬੀ ਵਰਸ਼ਨ ਦੇਣਾ ਚਾਹੁੰਦੇ ਹਾਂ। ਇਹ ਇੱਕ ਇੱਕ ਸ਼ਬਦ ਕਿਸਾਨ ਪੜ੍ਹ ਲੈਣ। ਉਹ ਕਹਿੰਦਾ ਨਹੀਂ, ਇਹ ਨਹੀਂ ਕਰਨ ਦੇਣਾ। ਇਸ ਕਰਕੇ ਰੋਕਿਆ ਜਾ ਰਿਹਾ ਕਿ ਜਿਸ ਦਿਨ ਕਿਸਾਨ ਨੇ ਉਹ ਕਾਨੂੰਨ ਪੜ੍ਹ ਲਏ, ਉਹਦਾ ਲਾਭ ਉਹਨਾਂ ਨੂੰ ਪਤਾ ਲੱਗ ਗਿਆ, ਤੇ ਇਹ ਰਾਜਨੀਤਿਕ ਰੋਟੀਆਂ ਕਿੱਦਾਂ ਸੇਕਣਗੇ? ਇਹ ਖੇਲ ਉਸ ਕਰਕੇ ਬੀਜੇਪੀ ਨੂੰ ਰੋਕਿਆ ਜਾ ਰਿਹਾ। ਉਹ ਰੋਕਣ ਕੌਣ ਰਿਹਾ? ਕਿਤੇ ਕਾਂਗਰਸ ਦੇ ਬੰਦੇ ਆ ਰਹੇ ਆ, ਕਿਤੇ ਆਪ ਦੇ ਬੰਦੇ ਆ ਰਹੇ ਆ, ਕਿਤੇ ਕੋਈ ਹੋਰ ਆ ਰਿਹਾ।
ਔਰ ਮੈਂ ਤੇ ਸ਼ੁਰੂ ਤੋਂ ਕਹਿ ਰਿਹਾ, ਇਹ ਜਿਹੜਾ ਹਮਲਾ ਚਾਹੇ ਉਹ ਮੇਰੇ ਤੇ ਹਰਸ਼ਾ ਛੀਨਾ ਚ ਹੋਇਆ ਜਾਂ ਕੱਲ ਅਸ਼ਵਨੀ ਸ਼ਰਮਾ ਜੀ ਦੇ ਉੱਤੇ ਹੁਸ਼ਿਆਰਪੁਰ ਪਠਾਨਕੋਟ ਰੋਡ ਦੇ ਉੱਤੇ ਹੋਇਆ, ਦੋਨੋਂ ਹਮਲੇ ਕਾਂਗਰਸ ਦੇ ਕਿਸਾਨ ਵਿੰਗ ਔਰ ਯੂਥ ਕਾਂਗਰਸ ਨੇ ਕੀਤੇ ਨੇ।
ਬੀਜੇਪੀ ਦੇ ਇਨ੍ਹਾਂ ਇਲਜ਼ਾਮਾਂ ਤੋਂ ਬਾਅਦ ਚੌਦਾਂ ਅਕਤੂਬਰ ਨੂੰ Captain Amarinder ਸਿੰਘ ਨੇ ਪ੍ਰੈਸ ਨੋਟ ਜਾਰੀ ਕਰ ਇਸ ਹਮਲੇ ਪਿੱਛੇ ਧਰਨੇ ਤੇ ਬੈਠੀਆਂ ਕੁਝ ਕਿਸਾਨ ਜਥੇਬੰਦੀਆਂ ਦਾ ਹੱਥ ਦੱਸਿਆ। ਪ੍ਰੈਸ ਨੋਟ 'ਚ ਲਿਖਿਆ ਗਿਆ, ਅਸ਼ਵਨੀ ਸ਼ਰਮਾ ਦੇ ਕਾਫਿਲੇ ਤੇ ਹੋਏ ਹਮਲੇ ਲਈ ਕਈ ਕਿਸਾਨ ਜਥੇਬੰਦੀਆਂ ਦੇ ਮੈਂਬਰ ਜ਼ਿੰਮੇਵਾਰ ਹਨ। ਅਸ਼ਵਨੀ ਸ਼ਰਮਾ ਦੇ ਪੰਜਾਬ ਕਾਂਗਰਸ ਖਿਲਾਫ ਬਿਆਨ ਆਧਾਰਹੀਨ ਹਨ। ਪੰਜਾਬ ਬੀਜੇਪੀ ਦੇ ਪ੍ਰਧਾਨ ਗੁੰਮਰਾਹਕੁਨ ਪ੍ਰਚਾਰ ਕਰ ਰਹੇ ਨੇ। ਪਰ ਕੈਪਟਨ ਦੇ ਇਸ ਦਾਅਵੇ ਨਾਲ ਨਾ ਬੀਜੇਪੀ ਨੂੰ ਤਸੱਲੀ ਹੋਈ ਤੇ ਨਾ ਹੀ Akali Dal ਨੂੰ।
ਜੋ ਸਾਡਾ ਸੰਵਿਧਾਨਿਕ ਅਧਿਕਾਰ ਹੈ, ਉਹਨੂੰ ਫੋਲੋ ਕਰਦੇ ਹੋਏ ਪੀਸਫੁਲੀ ਆਪਣੀ ਗੱਲ ਰੱਖ ਰਿਹਾ, ਉਸ ਨੂੰ ਸੈਬੋਟਾਜ, ਡੀਰੇਲ ਕਰਨ ਦੀ ਜਿਹੜੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਉਸ ਨੂੰ ਅਸੀਂ ਕਦੇ ਬਰਦਾਸ਼ਤ ਨਹੀਂ ਕਰਾਂਗੇ। ਜਦ ਤੁਹਾਡੇ ਐਮਪੀ ਨੇ ਕਹਿਤਾ ਕਿ ਅਟੈਕ ਲਈ ਮੈਂ ਜ਼ਿੰਮੇਵਾਰ ਹਾਂ, ਸ਼ਰਮਾ ਜੀ ਕਹਿ ਰਹੇ ਹੈ ਕਿ ਕਾਂਗਰਸ ਨੇ ਕਰਾਇਆ, ਫਿਰ ਕਿਸਾਨਾਂ ਨੂੰ ਕਿਉਂ ਬਦਨਾਮ ਕਰ ਰਹੇ ਹੋ ਤੁਸੀਂ? ਕਿਸਾਨਾਂ ਨੂੰ ਬਦਨਾਮ ਕਰਨ ਦਾ ਮਕਸਦ ਕੀ ਰਹਿ ਗਿਆ? ਔਰ ਡੀਜੀਪੀ ਵੇਖੋ, ਕਹਿਣਾ ਨਹੀਂ ਚਾਹੀਦਾ, ਮਗਰ ਇਹ ਤੋਂ ਮਿਲੀ ਭੁਗਤ ਕੀ ਹੋ ਸਕਦੀ ਹੈ ਦਿੱਲੀ ਨਾਲ Captain Amarinder ਸਿੰਘ ਦੀ, ਕਿ ਦੋ ਦਿਨਾਂ ਬਾਅਦ ਜੇ ਤੁਹਾਨੂੰ ਪਤਾ ਸੀ ਕਿ ਇਹ 'ਚ ਕਿਸਾਨ ਇਨਵੋਲਵ ਹੈ, ਜਿਵੇਂ ਡੀਜੀਪੀ ਕਹਿੰਦੇ ਆ, ਫਿਰ ਤੁਸੀਂ ਅਣਪਛਾਤੇ ਲੋਕਾਂ ਦੇ ਪਰਚਾ ਕਿਉਂ ਕੀਤਾ? ਤੁਸੀਂ ਪਲੈਨਿੰਗ ਕਰਨੀ ਸੀ ਕਿਸਾਨਾਂ ਨੂੰ ਬਦਨਾਮ ਕਰਨ ਦੀ। ਤੁਹਾਨੂੰ ਵੀ ਪਤਾ ਹੈ ਜਿਹਤੇ ਅਟੈਕ ਹੋਇਆ ਉਹ ਆਇਡੈਂਟੀਫਾਈ ਕਰ ਰਿਹਾ ਕਾਂਗਰਸੀ ਨੇ ਕੀਤਾ, ਜਿਹੜੇ ਅਟੈਕ ਕਰਨ ਵਾਲੇ ਉਹ ਮੰਨ ਰਹੇ ਅਸੀਂ ਕੀਤਾ। ਮਗਰ ਇਹਨਾਂ ਦਾ ਕੰਮ ਵੇਖ ਲਓ, ਇਹ ਪੀਸਫੁਲ ਡੈਮੋਨਸਟ੍ਰੇਸ਼ਨ ਨੂੰ, ਕਿਸਾਨੀ ਨੂੰ, ਸੰਘਰਸ਼ ਨੂੰ ਡੀਰੇਲ ਕਰਨ ਵਾਸਤੇ ਜੋ ਸਾਜ਼ਿਸ਼ਾਂ ਚੱਲ ਰਹੀਆਂ ਨੇ, ਉਹਦਾ ਅਸੀਂ ਸ਼੍ਰੋਮਣੀ Akali Dal ਉਸ ਨੂੰ ਕੰਡੈਮ ਕਰਦੀ ਆ। ਅਸੀਂ ਹਰ ਕਿਸਾਨ ਭਰਾ ਨਾਲ ਖਲੋਤੇ ਆ ਔਰ ਡੀਜੀਪੀ ਨੇ ਜੇ ਝੂਠੇ ਪਰਚੇ ਦਿੱਤੇ ਤੇ ਉਹਦੇ ਖਿਲਾਫ ਠੋਕ ਕੇ ਮੋਰਚਾ ਖੋਲਾਂਗੇ, ਨਾਸਾਂ ਚੋਂ ਧੂੰ ਕੱਢ ਦਿਆਂਗੇ, ਮਗਰ ਇਹ ਪੁੱਠੇ ਕੰਮ ਨੂੰ ਬਰਦਾਸ਼ਤ ਨਹੀਂ ਕਰਾਂਗੇ।
ਕਿਸਾਨ ਜਥੇਬੰਦੀਆਂ ਦਾ ਗੁੱਸਾ ਵੀ ਕੈਪਟਨ ਸਰਕਾਰ ਖਿਲਾਫ ਹੋਰ ਭੜਕ ਗਿਆ ਹੈ।
ਜਿਹੜੀ ਮੀਡੀਆ 'ਚ ਆ ਰਿਹਾ ਵੀ ਜਿਹੜੀ ਡੀਜੀਪੀ ਸਾਹਿਬ ਨੇ ਰਿਪੋਰਟ ਦਿੱਤੀ ਆ, ਉਹ 'ਚ ਜਿਹੜੇ ਉਹਨਾਂ ਸੰਕੇਤ ਦਿੱਤੇ ਨੇ ਵੀ ਇਹ 'ਚ ਕੁਝ ਯੂਨੀਅਨਾਂ ਦੇ ਬੰਦੇ ਵੀ ਹੋ ਸਕਦੇ ਆ। ਸੋ ਅਸੀਂ ਪਹਿਲੋਂ ਕਹਿੰਦੇ ਰਹੇ ਵੀ ਸਮੇਂ ਦੀਆਂ ਸਰਕਾਰਾਂ ਕਿਸਾਨ ਮਜ਼ਦੂਰ ਅੰਦੋਲਨ ਨੂੰ ਬਦਨਾਮ ਕਰਨ ਲਈ ਇਹੋ ਜਿਹੇ ਇਲਜ਼ਾਮ ਲਾ ਸਕਦੇ ਆ। ਜਿਨ੍ਹਾਂ ਤੇ ਹਮਲਾ ਹੋਇਆ, ਉਹਨਾਂ ਨੇ ਕਿਹਾ ਵੀ ਇਹਨਾਂ ਵਿੱਚ ਕਿਸਾਨ ਕੋਈ ਨਹੀਂ ਸੀ ਮੈਨੂੰ ਨਜ਼ਰ ਆਉਂਦਾ, ਮੇਰੇ ਨਾਲ ਸਾਜ਼ਿਸ਼ ਖਿਲਾਫ ਹਮਲਾ ਆ। ਤੇ ਜਿਹੜਾ ਉਹਨਾਂ ਨੇ ਰਿਪੋਰਟ 'ਚ ਕਿਹਾ ਵੀ ਪਿਛਲਾ ਸ਼ੀਸ਼ਾ ਟੁੱਟਿਆ ਸੀ ਜਾਂ ਸਾਈਡ ਦੀ ਵਿੰਡੋ, ਪਰ ਜਿਹੜੀ ਕਾਰ ਆ, ਕਾਰ ਦਾ ਤੇ ਬਹੁਤ ਸਾਰਾ ਨੁਕਸਾਨ ਹੋ ਗਿਆ। ਸੋ ਇਹ ਮਤਲਬ ਨਿਰਪੱਖ ਜਾਂਚ ਨਹੀਂ ਹੈਗੀ। ਘਟਨਾਵਾਂ ਬਹੁਤ ਸਾਰੀਆਂ ਪੰਜਾਬ 'ਚ ਹੋਈਆਂ, ਪਰ ਮੁੱਖ ਮੰਤਰੀ ਨੇ ਇਨੀਸ਼ੀਏਟਿਵ ਲੈ ਕੇ ਕਦੀ ਵੀ ਇਸ ਤਰ੍ਹਾਂ ਦਾ ਡੀਜੀਪੀ ਦੀ ਡਿਊਟੀ ਨਹੀਂ ਲਾਈ, ਈਵਨ then ਹੋਰ ਧਾਰਮਿਕ ਮਸਲਿਆਂ ਤੇ ਵੀ। ਸੋ ਇਸ ਕਰਕੇ ਇਹ ਕਿਸਾਨ ਅੰਦੋਲਨ ਨੂੰ ਬਦਨਾਮ ਕਰਨ ਵਾਲੀ ਗੱਲ ਆ। ਅਸੀਂ ਇਸ ਚੀਜ਼ ਦੀ ਨਿੰਦਾ ਕਰਦੇ ਹਾਂ। ਸਾਡੀਆਂ ਜਥੇਬੰਦੀਆਂ ਕਦੀ ਵੀ ਇਸ ਕਿਸਮ ਦਾ ਕਦੀ ਕੋਈ ਕੰਮ ਨਹੀਂ ਕਰਦਾ। ਸ਼ਰਾਰਤੀ ਅਨਸਰ ਹੋ ਸਕਦੇ ਆ ਜਿਹੜੇ ਕਿਸੇ ਹਾਕਮ ਵੱਲੋਂ ਭੇਜੇ ਹੋ ਸਕਦੇ, ਜਿਹੜੀ ਇਹੋ ਜਿਹੀ ਕਾਰਵਾਈ ਕਰ ਸਕਦੇ ਆ। ਆਪਾਂ ਨੂੰ ਵੀਹ ਸਾਲ ਇੱਥੇ ਸੰਘਰਸ਼ ਕਰਦਾ, ਕਦੀ ਫੁੱਲ ਤੱਕ ਨਹੀਂ ਸਰਕਾਰ ਦਾ ਤੋੜਿਆ। ਸੋ ਇਹ ਇਸ ਜਿਹੜੀ ਜੋ ਰਿਪੋਰਟ ਆ ਰਹੀ ਹੈ, ਇਹਦੇ ਨਾਲ ਅਸੀਂ ਸਹਿਮਤ ਨਹੀਂ ਹੈਗੇ ਤੇ ਇਹ ਨਿਰਪੱਖ ਤਰੀਕੇ ਨਾਲ ਇਹਦੀ ਜਾਂਚ ਹੋਣੀ ਚਾਹੀਦੀ ਆ ਤੇ ਕਿਸਾਨਾਂ ਮਜ਼ਦੂਰਾਂ ਉੱਪਰ ਜਿਹੜਾ ਨਜਾਇਜ਼ ਆ ਉਹ ਇਲਜ਼ਾਮ ਨਹੀਂ ਲੱਗਣਾ ਚਾਹੀਦਾ।
ਅੰਮ੍ਰਿਤਸਰ 'ਚ ਸ਼ਵੇਤ ਮਲਿਕ ਦੇ ਘਰ ਬਾਹਰ ਕਿਸਾਨਾਂ ਨੇ ਪੱਕਾ ਧਰਨਾ ਲਗਾਇਆ ਹੋਇਆ ਹੈ। ਮੋਗਾ 'ਚ ਬੀਜੇਪੀ ਦੇ ਪੰਜਾਬ ਕਿਸਾਨ ਮੋਰਚਾ ਸੈੱਲ ਦੇ ਪ੍ਰਧਾਨ ਤਿਰਲੋਚਨ ਸਿੰਘ ਗਿੱਲ ਦੇ ਘਰ ਦੇ ਬਾਹਰ ਵੀ ਧਰਨਾ ਜਾਰੀ ਹੈ। ਪੰਜਾਬ 'ਚ ਕਈ ਥਾਈਂ ਬੀਜੇਪੀ ਲੀਡਰਾਂ ਨੂੰ ਵਿਰੋਧ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਬੀਜੇਪੀ ਵਾਲੇ ਜੇ ਖੇਤੀ ਕਾਨੂੰਨ ਨੂੰ ਲੈ ਕੇ ਕਿਸਾਨ ਨੂੰ ਸਿਰਫ ਤਸੱਲੀਆਂ ਦੇ ਰਹੇ ਨੇ, ਜਿਸ ਤੋਂ ਪੰਜਾਬ ਦਾ ਕਿਸਾਨ ਕਾਫੀ ਖਫਾ ਹੈ।